ਇੰਨਾ ਕੁ ਬੋਲਣ ਦੇ ਵਿੱਚ ਮੈਂ ਫੇਰ ਦੁਬਾਰਾ ਇੱਕ ਬੇਨਤੀ ਫੇਰ ਕਰਾਂਗਾ ਕਿ ਬਾਹਰੋਂ ਕਾਫੀ ਸੰਗਤ ਆ ਰਹੀ ਹੈ। ਜਿਹੜੀਆਂ ਵੀ ਤੁਸੀਂ ਕੋਈ ਗੱਲਾਂ ਬਾਤਾਂ ਸੁਣਦੇ ਹੋ, ਉਹਨਾਂ ਗੱਲਾਂ ਬਾਤਾਂ ਦੇ ਵਿੱਚ ਜ਼ਿਆਦਾਤਰ ਉਹਨਾਂ ਦਾ ਇਹੋ ਹੀ ਹੁੰਦਾ ਸੀਗਾ ਕਿ ਮੇਰੇ ਕੋਲ ਜੇ ਹਰਾ ਪੈਨ ਆ ਗਿਆ ਤੇ ਮੈਂ ਇੰਜ ਕਰ ਦੂੰਗਾ, ਨੌਕਰੀਆਂ ਦਊਂਗਾ। ਪਿੱਛੇ ਜੇ ਹੋਰ ਵੀ ਤੁਸੀਂ ਉਹ ਸੁਣਿਆ ਹੋਣਾ, ਉਹ ਐਪਲੀਕੇਸ਼ਨ ਦਾ ਵੀ ਮੈਂ ਸੁਣਿਆ ਸੀਗਾ। ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜ ਸੌ ਅਠਾਰਾਂ ਨਿਯੁਕਤੀ ਪੱਤਰ ਫੇਰ ਵੰਡ ਰਹੇ ਆ। ਅਸੀਂ ਹਰ ਵੇਲੇ ਦਿਲੋਂ ਅਰਦਾਸ ਕਰਦੇ ਹਾਂ ਕਿ ਮਾਨ ਸਾਹਿਬ ਦੀ ਲੰਬੀ ਉਮਰ ਹੋਵੇ। ਠੀਕ ਆ, ਸੱਜੇ ਪਾਸੇ ਆਸ ਹੈ ਕਿ ਪੂਰੇ ਦਿਲੋਂ ਹੋ ਕੇ ਸਾਰੇ ਜਣੇ ਮੇਰਾ ਉਸ ਨਾਰੇ ਦੇ ਨਾਲ ਸਾਥ ਦਿਓਗੇ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਗੱਲ ਤੇ ਖੁਸ਼ੀ ਵਾਲੀ ਹੈ ਜੋ ਇਹ ਸੰਗਤ ਦਾ ਠਾਠਾ ਮਾਰਦਾ ਇਕੱਠ, ਸਾਰੇ ਬੈਠੇ ਵੀ ਹੋ ਤੇ ਹੋਰ ਵੀ ਸੰਗਤ ਅਜੇ ਤੁਰੀ ਆ ਰਹੀ ਹੈ। ਪਰਿਵਾਰ ਜਿਹੜਾ ਵਾ ਆਮ ਆਦਮੀ ਪਾਰਟੀ ਦਾ ਵੱਡਾ ਹੋ ਗਿਆ ਹੈ। ਜਦੋਂ ਫਿਰ ਪਰਿਵਾਰ ਵੱਡਾ ਹੋ ਜਾਂਦਾ ਤੇ ਜਗ੍ਹਾ ਥੋੜੀਆਂ ਥੋੜੀਆਂ ਤੰਗ ਪੈਣੀਆਂ ਸ਼ੁਰੂ ਹੋ ਜਾਂਦੀਆਂ। ਜਗ੍ਹਾ ਤੇ ਚਲੋ ਇੱਥੇ ਅੱਜ ਬਹੁਤ ਖੁੱਲੀ ਹੈ, ਜਿਹਦੇ ਵਿੱਚ ਅੱਜ ਕੁਛ ਜਿਨ੍ਹਾਂ ਨੇ ਇੱਥੇ ਨਵੀਆਂ ਇੰਡਸਟਰੀਆਂ ਲਾਉਣੀਆਂ ਨੇ, ਉਹ ਵੀ ਮੈਂਬਰ ਇੱਥੇ ਪਹੁੰਚ ਰਹੇ ਨੇ।
Khabaraaj Tk ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪਿੰਡ ਚੱਬਾ ਵਿਖੇ ਸਰਕਾਰੀ ਹਾਈ ਸੀਨੀਅਰ ਸੈਕੰਡਰੀ ਸਕੂਲ ਵਿਖੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਪੁਰਾਣੀ ਤਰਨ ਤਰਨ ਰੋਡ ਦਾ ਚਾਰ ਮਾਰਗੀ ਦਾ ਨੀਂਹ ਪੱਥਰ ਰੱਖਣ ਤੋਂ ਬਾਅਦ ਪਬਲਿਕ ਦੇ ਸਾਹਮਣੇ ਹੋਏ ਰੂਬਰੂ।
ਤਾਂ ਬੜਾ ਜਿਹੜਾ ਰਾਸ਼ਨ ਦਾ ਸੀ, ਜਿਹੜਾ ਲੋਕਾਂ ਨੂੰ ਬੜੀ ਸਾਹਮਣਾ ਕਰਨਾ ਪੈਂਦਾ ਸੀ ਦਿੱਕਤ ਦਾ, ਉਹੀ ਅੱਜ ਤੁਸੀਂ ਵਧਾਈ ਦੇ ਪਾਤਰ ਹੋ।
ਇਸ ਮੌਕੇ ਤੇ ਜਸਵਿੰਦਰ ਸਿੰਘ ਰਮਦਾਸ ਐਮਐਲਏ ਅਤੇ ਡਾਕਟਰ ਕਸ਼ਮੀਰ ਸਿੰਘ ਐਮਐਲਏ ਦੀ ਮੌਜੂਦਗੀ ਵਿੱਚ ਨੀਂਹ ਪੱਥਰ ਰੱਖਿਆ ਗਿਆ।
ਅੱਜ ਮਾਨ ਸਾਹਿਬ ਨੇ ਤੁਹਾਡਾ ਉਹ ਵੀ ਸੁਪਨਾ ਪੂਰਾ ਕੀਤਾ ਹੈ। ਲਗਾਤਾਰ ਤੁਹਾਡੇ ਜਿਹੜੇ ਕੰਮ ਆ, ਜੋ ਤੁਸੀਂ ਉਮੀਦਾਂ ਲਾ ਕੇ ਸਰਕਾਰ ਬਣਾਈ ਹੈ, ਉਹ ਆਪਾਂ ਲਗਾਤਾਰ ਪੂਰੇ ਕਰਦੇ ਰਵਾਂਗੇ ਤੇ ਤੁਹਾਨੂੰ ਕਦੀ ਵੀ ਇਹ ਮੌਕਾ ਨਹੀਂ ਮਿਲੇਗਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਨਹੀਂ ਕੀਤਾ।
ਆਮ ਆਦਮੀ ਪਾਰਟੀ ਦੀ ਵਾਈਸ ਪ੍ਰੈਜ਼ੀਡੈਂਟ ਮੈਡਮ ਸੀਮਾ ਸੋਢੀ ਦੀ ਅਗਵਾਈ ਵਿੱਚ ਰੱਖਿਆ ਗਿਆ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਤੋਂ ਆਏ ਹੋਏ ਮਹਿਮਾਨ ਹਾਜ਼ਰ ਸਨ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਆਪਣਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤਰਨਤਾਰਨ ਰੋਡ ਤੱਕ ਜਿਹੜਾ ਇਹ ਚਾਰ ਮਾਰਗੀ ਸੜਕ ਬਣਾਉਣ ਦਾ ਉਦਘਾਟਨ ਅੱਜ ਕੀਤਾ ਜਾ ਰਿਹਾ ਹੈ, ਇਹ ਸਾਡੇ ਬਹੁਤ ਹੀ ਸਤਿਕਾਰਯੋਗ
ਸਰਦਾਰ ਹਰਭਜਨ ਸਿੰਘ ਜੀ ਈਟੀਓ, ਉਹਨਾਂ ਦੇ ਨਾਲ ਉਹਨਾਂ ਦੇ ਧਰਮ ਪਤਨੀ, ਸਾਡੇ ਗੁਆਂਢ, ਸਭ ਤੋਂ ਨੇੜੇ ਗੁਆਂਢ ਐਮਐਲਏ ਸਰਦਾਰ ਡਾਕਟਰ ਕਸ਼ਮੀਰ ਸਿੰਘ ਜੀ, ਸੀਮਾ ਸੋਢੀ ਜੀ, ਖੈਰਾ ਜੀ, ਬਲਜੀਤ ਸਿੰਘ ਜੀ, ਹੋਰ ਵੀ ਜਿੰਨੇ ਸਟੇਜ ਤੇ ਬਿਰਾਜਮਾਨ ਉੱਘੀਆਂ ਸ਼ਖਸੀਅਤਾਂ ਨੇ ਸਾਡੇ ਇਹ ਹਲਕਿਆਂ ਦੀਆਂ, ਤੇ ਆਪ ਜਿਹੜੇ ਰੀੜ੍ਹ ਦੀ ਹੱਡੀ ਹੋ, ਜਿਨ੍ਹਾਂ ਕਰਕੇ ਸਰਕਾਰ ਹੈ, ਜਿਨ੍ਹਾਂ ਵਾਸਤੇ ਸਰਕਾਰ ਹੈ, ਸਾਰਿਆਂ ਨੂੰ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਢਣਾ ਉਹਨਾਂ ਨੇ ਪੰਜਾਬ ਬਚਾਓ, ਕਿਹਦੇ ਕੋਲੋਂ ਬਚਾਓ? ਉਹ ਦੇ ਰਿਹਾ ਕਿ ਸਾਡੇ ਕੋਲੋਂ ਹੀ ਬਚਾਓ, ਕਿਤੇ ਫੇਰ ਨਾ ਲੈ ਆਇਓ, ਨਹੀਂ ਤੇ ਰਹਿੰਦੀ ਕਸਰ ਵੀ ਪੂਰੀ ਕਰ ਦਿਆਂਗੇ। ਤੇ ਬੁਰੀ ਤਰ੍ਹਾਂ ਫੇਲ ਹੋਇਆ। ਜਿਹੜਾ ਕਹਿੰਦੇ ਸੀਗੇ ਅਟਾਰੀ ਤੋਂ ਲੈ ਕੇ ਅੰਮ੍ਰਿਤਸਰ ਤੱਕ।
ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੰਨੀ ਵੱਡੀ ਗਿਣਤੀ 'ਚ ਇਕੱਠ ਕੀਤਾ। ਹਰ ਉਸ ਵਰਕਰ ਦਾ, ਹਰ ਉਸ ਵੋਟਰ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਅੱਜ ਦਾ ਪ੍ਰੋਗਰਾਮ ਸੀਗਾ ਜੀ, ਤੁਸੀਂ ਦੇਖ ਹੀ ਲਿਆ ਕਿ ਅਸੀਂ ਅੱਜ ਅ, ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਅ, ਤਰਨਤਾਰਨ ਸਾਹਿਬ ਤੱਕ ਅ, ਜਿਹੜੀ ਆ ਅ, ਰੋਡ, ਪੁਰਾਣੀ ਰੋਡ ਅ, ਤੰਗ ਸੀਗੀ, ਉਹਨੂੰ ਅਸੀਂ ਅੱਜ ਚੌਮਾਰਗੀ ਕੀਤਾ ਔਰ ਇਹਦੇ ਤੇ ਕੰਮ ਜਿਹੜਾ ਸ਼ੁਰੂ ਹੋ ਗਿਆ। ਲਗਭਗ ਅ, ਸੱਤਰ ਕਰੋੜ ਰੁਪਏ ਦਾ ਇਹ ਪ੍ਰੋਜੈਕਟ ਆ ਔਰ ਆਉਣ ਵਾਲੇ ਅਸੀਂ ਡੇਢ ਦੋ ਸਾਲ ਦੇ ਵਿੱਚ ਵਿੱਚ ਇਹ ਪ੍ਰੋਜੈਕਟ ਪੂਰਾ ਕਰ ਦਾਂਗੇ। ਦੋਨੇ ਸਾਈਡ ਤੇ ਡਰੇਨੇਜ ਵੀ ਬਣਾਵਾਂਗੇ, ਲਾਈਟਨਿੰਗ ਦਾ ਪ੍ਰਬੰਧ ਵੀ ਕਰਾਂਗੇ। ਸੋ ਇਹਦੇ ਨਾਲ ਸਾਡੇ ਆਲੇ ਦੁਆਲੇ ਦੇ ਅ, ਜਿਹੜੇ ਇਲਾਕੇ ਨੇ, ਦੋ ਜਿਹੜੇ ਜ਼ਿਲ੍ਹੇ ਨੇ, ਤਰਨਤਾਰਨ ਜ਼ਿਲ੍ਹਾ ਤੇ ਅੰਮ੍ਰਿਤਸਰ ਜ਼ਿਲ੍ਹਾ, ਦੋਨਾਂ ਨੂੰ ਬਹੁਤ ਜਿਹੜੀ ਆ ਉਹ ਸਹੂਲਤ ਮਿਲੇਗੀ। ਚਲੋ।
ਮੇਰਾ ਨਾਮ ਸੀਮਾ ਸੋਢੀ, Vice President, Punjab Women Wing। ਅੱਜ ਸਾਡੇ ਚੱਬੇ ਵਿੱਚ ਫੋਰ ਲੇਨ ਉਦਘਾਟਨ ਕੀਤਾ ਗਿਆ ਹੈ, ਜਿਹਦੇ 'ਚ ਬਾਬਾ ਨੋਧ ਸਿੰਘ ਦੀ ਸਮਾਧ ਤੋਂ ਲੈ ਕੇ ਤਰਨ ਤਾਰਨ ਤੱਕ ਜਿਹੜੀ ਫੋਰ ਲੇਨ ਸੜਕ ਬਣਾਈ ਜਾਈ, ਜਿਹੜੀ ਕਿ ਕਾਫੀ ਟਾਈਮ ਦੀ ਮੰਗ ਸੀ, ਲਗਾਤਾਰ ਚੱਲੀ ਆਉਂਦੀ ਸੀ, ਪਰ ਕਦੀ ਵੀ ਸੁਣਵਾਈ ਨਹੀਂ ਹੋਈ। ਅੱਜ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਹੈ ਮਾਨ ਸਾਹਿਬ ਵੱਲੋਂ, ਈਟੀਓ ਸਾਹਿਬ ਵੱਲੋਂ, ਜਿਹੜੀ ਕਿ ਸਾਡੀ ਫੋਰ ਲੇਨ ਸੜਕ ਬਣਾਈ ਗਈ ਹੈ। ਲੋਕਾਂ ਦੇ ਵਿੱਚ ਜਿਹੜੀ ਇੱਕ ਤਾਂ ਇਹ ਸਭ ਤੋਂ ਵੱਡਾ ਗੱਲ ਹੁੰਦਾ ਐਕਸੀਡੈਂਟ ਕੇਸ, ਉਹ ਬਹੁਤ ਜ਼ਿਆਦਾ ਘਟਣਗੇ। ਉਹਦੇ 'ਚ ਮਤਲਬ ਕੋਈ ਇਹੋ ਜਿਹਾ ਰਹਿ ਹੀ ਨਹੀਂ ਜਾਊਗਾ ਵੀ ਜਿਹੜਾ ਲੋਕ ਡਬਲ ਕ੍ਰੋਸ ਕਰਦੇ ਸੀ, ਉੱਧਰੋਂ ਗੱਡੀਆਂ ਆ ਗਈਆਂ, ਇੱਧਰੋਂ ਚਲੀਆਂ, ਉਹਦੇ ਕਰਕੇ ਪ੍ਰੋਬਲਮ ਸੀ। ਕੁਛ ਸਾਡੇ ਧਾਰਮਿਕ ਸਥਾਨ ਬਹੁਤ ਜ਼ਿਆਦਾ ਨੇ, ਬਾਬਾ ਨੌ ਸਿੰਘ ਦੀ ਸਮਾਧ ਹੈ, ਟਾਹਲਾ ਸਿੰਘ ਸਾਹਿਬ ਆ, ਅਤੇ ਉਹਦੇ ਕਰਕੇ ਵੀ ਜਨਤਾ ਜਿਹੜੀ ਕਾਫੀ ਇੱਥੇ ਜਾਂਦੀ ਸੀ ਗੁਰੂ ਘਰ ਦੇ ਦਰਸ਼ਨਾਂ ਨੂੰ, ਉਹਨਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ। ਸਾਰਿਆਂ ਦੇ ਜਿਹੜੇ ਮਸਲੇ ਅੱਜ ਹੱਲ ਹੋਏ ਆ ਅਤੇ ਜਨਤਾ ਬਹੁਤ ਧੰਨਵਾਦ ਕਰਦੀ ਮਾਨ ਸਾਹਿਬ ਦਾ। ਸਾਡਾ ਪਿੰਡ ਚੱਬਾ ਖਾਸ ਕਰਕੇ ਜਿਹੜਾ ਰੋਡ ਦੇ ਉੱਤੇ ਵਸਿਆ ਇਤਿਹਾਸਿਕ ਪਿੰਡ ਆ ਬੀਬੀ ਸੁਲੱਖਣੀ ਜੀ ਦਾ, ਅਸੀਂ ਸਾਰੇ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।